ਸਾਸਤ੍ਰੀਕਾਲ ਜੀ ਰੂ ਦੇ ਲਵਸ ਚੈਨਲ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪਾਂ ਤੁਹਾਡੇ ਨਾਲ ਅੱਜਕਲ ਸਾਂਝੀ ਕਰ ਰਹੇ ਹਾਂ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਪੁਸਤਕ ਬੇਲੇੋਂ ਨਿਕਲਦੇ ਸ਼ੇਰ ਇਸ ਦਾ ਇੱਕ ਅਧਿਆਇ ਤੁਹਾਡੇ ਸੰਮੁਖ ਆਪਾਂ ਸਾਂਝਾ ਕਰ ਚੁੱਕੇ ਹਾਂ ਹੁਣ ਵਾਰੀ ਹੈ ਅਧਿਆਇ 2 ਦੀ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਅਧਿਆਇ 2 ਤਾਂ ਸ਼ੁਰੂ ਕਰਦੇ ਹਾਂ ਜੀ ਹਿੰਦ ਪਤਸ਼ਾਹੀ ਲੈਣ ਫਿਰ ਕਰੀ ਸ਼ਾ ਤਕਬੀਰ ਬਾਬੇ ਨੇ ਦਰਿਆ ਕੋਲੋਂ ਪਰਤਦਿਆਂ ਹੀ ਸਾਨੂੰ ਭਾਈ ਹੱਠੂ ਸਿੰਘ ਜੀ ਦੀ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ ਸੀ ਜਦੋਂ ਉਹ ਸਾਡੇ ਕੋਲ ਆਉਂਦਿਆਂ ਹੀ ਬੋਲੇ ਆ ਇੱਕ ਵੱਡਾ ਮੈਦਾਨ ਹੈ ਤਾਂ ਮੈਨੂੰ ਜਾਪਿਆ ਕਿ ਕਿਤੇ ਬਾਬਾ ਵਰਤਮਾਨ ਵਿੱਚ ਹੋਣ ਜਾ ਰਹੀ ਜੰਗ ਦੇ ਮੈਦਾਨ ਬਾਰੇ ਦੱਸਣ ਲੱਗਾ ਹੈ ਪਰ ਬਾਬੇ ਨੇ ਭਾਈ ਹੱਠੂ ਸਿੰਘ ਦੀ ਬੀਰਤਾ ਦਾ ਕਿੱਸਾ ਸੁਣਾਇਆ ਐਤਕੀ ਉਹ ਦਰਿਆ ਕੋਲ ਕਾਰੀਚਿਰ ਲਾ ਆਇਆ ਸੀ ਸਿੰਘਾਂ ਦਾ ਆਪਸ ਵਿੱਚ ਕੁਝ ਬੋਲ ਬੁਲਾਰਾ ਹੋ ਗਿਆ ਸੀ ਸੋ ਉੱਥੇ ਪੈ ਰਿਹਾ ਰੌਲਾ ਸਾਨੂੰ ਵੀ ਸੁਣਾਈ ਦਿੱਤਾ ਸਿੰਘਾਂ ਦੀਆਂ ਦੋ ਧਿਰਾਂ ਕਿਸੇ ਫੈਸਲੇ ਨੂੰ ਲੈ ਕੇ ਦੁਬਿਧਾ ਵਿੱਚ ਸਨ ਤੇ ਵੱਖੋ ਵੱਖਰੀ رائے ਖੜੀ ਹੋ ਗਈ ਸੀ। ਬਾਬਾ ਪੰਗੂ ਦੋਹਾਂ ਧਿਰਾਂ ਦੇ ਵਿਚਾਲੇ ਖਲੋਤਾ ਸੀ। ਮੇਰੀ ਜਾਚੇ ਸਾਨੂੰ ਅੰਮ੍ਰਿਤ ਵੇਲੇ ਤੀ ਕੁੜੀ ਕਰਨੀ ਚਾਹੀਦੀ ਹੈ। ਬਾਬੇ ਨੇ ਦੋਹਾਂ ਧਿਰਾਂ ਨੂੰ ਸਲਾਹ ਦਿੱਤੀ। ਪਰ ਜੇ ਅਗਾਹੋਂ ਅਗਲਿਆਂ ਨੇ ਉਡੀਕ ਨਾ ਕੀਤੀ ਸਾਰੀ ਸਿੱਖ ਫੌਜ ਉਹਨਾਂ ਦੀ ਤੋਪਾਂ ਦੀ ਮਾਰ ਹੇਠ ਹੈ। ਇੱਕ ਸਿੰਘ ਬੋਲਿਆ। ਤੋਪਾਂ ਦੇ ਮਾਰਿਆਂ ਅਸੀਂ ਨਹੀਂ ਮਰਦੇ ਖਾਲਸਾ ਜੀ। ਬਸ ਪੰਥ ਵਿੱਚ ਫੁੱਟ ਨਾ ਪਵੇ। ਫੁੱਟ ਪਰਵਾ ਮਰਵਾ ਦੇਵੇਗੀ ਸਾਨੂੰ। ਬਾਬੇ ਦੇ ਇਹ ਬੋਲ ਸੁਣ ਕੇ ਸਭ ਸਿੰਘ ਚੁੱਪ ਹੋ ਗਏ। ਬਾਬਾ ਫਿਰ ਬੋਲਿਆ। ਅਸੀਂ ਅੰਮ੍ਰਿਤ ਵੇਲੇ ਤੱਕ ਉਹਨਾਂ ਦੀ ਉਡੀਕ ਕਰਾਂਗੇ। ਤੇ ਜੇ ਮਹਾਰਾਜ ਦੀ ਕਰਨੀ ਉਹ ਨਾ ਆ ਸਕੇ ਤਾਂ ਅਗਲੀ ਰਣਨੀਤੀ ਘੜੀ ਜਾਵੇਗੀ ਬਾਬੇ ਦੀ ਇਸ ਸਲਾਹ ਨਾਲ ਦੋਹੇਂ ਧਿਰਾਂ ਸ਼ਾਂਤ ਹੋ ਗਈਆਂ ਤੇ ਇੱਕ ਸਿੰਘ ਨੇ ਕਿਰਪਾਨ ਮਿਆਂ ਨੂੰ ਕੱਢਦਿਆਂ ਵਾਰ ਸ਼੍ਰੀ ਭਗਉਤੀ ਜੀ ਦੀ ਸ਼ੁਰੂ ਕੀਤੀ ਤੇ ਕੋਲ ਖਲੋਤੇ ਸਭ ਸਿੰਘ ਚੌਕੜੇ ਮਾਰ ਕੇ ਇਕਾਗਰਤਾ ਨਾਲ ਉਸ ਸਿੱਖ ਕੋਲ ਬੈਠ ਗਏ ਤੇ ਬਾਬਾ ਸਾਡੇ ਵੱਲ ਆ ਗਿਆ ਭਾਈ ਹਾਠੂ ਸਿੰਘ ਜੀ ਦੀ ਦਲੇਰੀ ਭਰੀ ਸ਼ਹਾਦਤ ਨੇ ਸਾਨੂੰ ਸੁੱਨ ਕਰ ਦਿੱਤਾ ਸੀ ਬਾਬਾ ਵੀ ਬੋਲਦਾ ਬੋਲਦਾ ਕੁਝ ਪਲ ਲਈ ਚੁੱਪ ਹੋ ਗਿਆ ਬਾਬੇ ਦੇ ਕੋਲ ਖਲੋਤੇ ਸਿੰਘ ਨੇ ਆਪਣੇ ਵਰਛੇ ਦੀ ਧਾਰ ਤੇ ਅੰਗੂਠਾ ਫੇਰ ਕੇ ਦੇਖਿਆ ਤੇ ਫਿਰ ਆਪਣੇ ਦਮਾਲੇ ਵਿੱਚ ਲੱਗਿਆ ਬਾਗ ਨਖਾ ਕੱਢ ਕੇ ਉਸ ਦੀ ਧਾਰ ਪਰਖੀ ਮੈਂ ਉਸ ਵੱਲ ਦੇਖ ਰਿਹਾ ਸੀ ਕਿ ਸਾਡੀਆਂ ਨਜ਼ਰਾਂ ਮਿਲੀਆਂ ਤੇ ਉਹ ਸਿੰਘ ਬਾਗ ਨੂੰ ਦੁਬਾਰਾ ਦਮਾਲੇ ਵਿੱਚ ਟੰਗਦਾ ਹੋਇਆ ਮੁਸਕਰਾਨ ਲੱਗਿਆ ਅਸਲ ਵਿੱਚ ਅਬਦਾਲੀ ਅੱਗੇ ਸਾਰੇ ਹਿੰਦ ਨੇ ਗੋਡੇ ਟੇਕ ਦਿੱਤੇ ਸਨ ਬਸ ਪੰਜਾਬ ਦੇ ਸਿੱਖ ਹੀ ਸਨ ਜਿਨ੍ਹਾਂ ਉਸ ਦੀ ਈਨਤਾ ਕੀ ਮੰਨਣੀ ਸੀ ਸਗੋਂ ਲਗਾਤਾਰ ਉਸ ਦੇ ਨਾਸੀ ਧੂਆਂ ਕਢਾਈ ਰੱਖਿਆ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਸਾਰੇ ਹਿੰਦੁਸਤਾਨ ਉੱਤੇ ਸ਼ਾਹ ਨੇ afghan ਪਰਚਮ ਝੁਲਾ ਦਿੱਤਾ ਸੀ ਹੁਣ ਉਸ ਨੇ ਤਾਂ ਆਪਣੇ ਚਿੱਤ ਵਿੱਚ ਸੋਚ ਲਿਆ ਸੀ ਕਿ ਉਸ ਦੀ ਪਾਤਸ਼ਾਹੀ ਇੱਥੇ ਕਾਇਮ ਹੋ ਚੁੱਕੀ ਹੈ ਪਰ ਮੁੜਦੇ ਨੂੰ ਸਿੱਖਾਂ ਨੇ ਐਨਾ ਲੁੱਟਿਆ ਕਿ ਉਸ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਹਿੰਦੁਸਤਾਨ ਵਿੱਚੋਂ ਕੈਦ ਕਰਕੇ ਲਿਆਂਦੀਆਂ ਗਈਆਂ ਹਜ਼ਾਰਾਂ ਕੁੜੀਆਂ ਸਿੰਘਾਂ ਨੇ ਉਸ ਤੋਂ ਛਡਵਾ ਲਈਆਂ ਮਾਲ ਖਜ਼ਾਨੇ ਵਾਲੇ ਖਚਰਾ ਓਟ ਗੱਡੇ ਖਾਲੀ ਕਰ ਦਿੱਤੇ ਪਾਣੀ ਪਤ ਜਿੱਤ ਕੇ ਮੁੜ ਰਿਹਾ ਅਹਿਮਦ ਸ਼ਾ ਕਾਬਲ ਇੰਜ ਪੁੱਜਿਆ ਜਿਵੇਂ ਕੋਈ ਵੱਡੀ ਜੰਗ ਜਿੱਤ ਕੇ ਨਹੀਂ ਕਿਸੇ ਛੋਟੀ ਜੰਗ ਵਿੱਚ ਵੱਡੀ ਹਾਰ ਖਾ ਕੇ ਮੁੜਿਆ ਹੋਵੇ ਕੁਚਿਰ ਮੰਗਰੋਂ ਫਿਰ ਆਪ ਹੀ ਇੱਕਦਮ ਬਾਬੇ ਨੇ ਬੋਲਣਾ ਸ਼ੁਰੂ ਕਰ ਦਿੱਤਾ ਪਰ ਅਸੀਂ ਤਾਂ ਬਾਬਾ ਗੁਰਬਖਸ਼ ਸਿੰਘ ਜੀ ਦੇ ਮੁਰ ਜਨਮ ਲੈਣ ਦੀ ਉਡੀਕ ਵਿੱਚ ਸਾਂ ਰਾਤ ਕਿੰਨੀ ਛੇਤੀ ਬੀਤ ਰਹੀ ਹੈ ਕਿਤੇ ਸਾਡੀ ਉਹ ਸਾਖੀ ਰਹਿ ਹੀ ਨਾ ਜਾਵੇ ਸਾਖੀ ਕਿਤੋਂ ਹੋਰ ਤੁਰਪਈ ਹੋਣ ਕਰਕੇ ਮੈਂ ਬੋਲਿਆ ਸਮਾ ਵੀ ਬੜੀ ਭੈੜਿਸ਼ ਹੈ ਤੁਹਾਡੀ ਜਿਹੀ ਅਵਸਥਾ ਹੈ ਉਹ ਜਿਹਾ ਹੀ ਵਿਹਾਰ ਕਰਦਾ ਹੈ ਇੱਕ ਪਾਸੇ ਸਾਖੀ ਦੇ ਆਨੰਦ ਵਿੱਚ ਤੁਹਾਡੀ ਰਾਤ ਛੇਤੀ ਬੀਤ ਰਹੀ ਹੈ ਤੇ ਦੂਜੇ ਪਾਸੇ ਉਡੀਕ ਅਤੇ ਕੌਮ ਦੇ ਭਿਖ ਦੇ ਫਿਕਰ ਵਿੱਚ ਸਾਡੀ ਰਾਤ ਲੰਬੀ ਹੁੰਦੀ ਜਾ ਰਹੀ ਹੈ ਤੂੰ ਕਾਬਰਨਾ ਪੁੱਤਰਾ ਇਹ ਰਾਤ ਤਾਂ ਬਹੁਤ ਲੰਬੀ ਹੈ ਉਡੀਕ ਵਾਲੀ ਰਾਤ ਲੰਬੀ ਹੀ ਹੁੰਦੀ ਹੈ ਇਸ ਰਾਤ ਨੇ ਤਾਂ ਕੌਮ ਦੀ ਕਿਸਮਤ ਦਾ ਫੈਸਲਾ ਕਰਨਾ ਹੈ ਤੁਹਾਡੀਆਂ ਤਕਦੀਰਾਂ ਇਸੇ ਰਾਤ ਨੇ ਕੜਨੀਆਂ ਨੇ ਬਾਬਾ ਮੇਰੀ ਕਾਲ ਦੇਖ ਕੇ ਬੋਲਿਆ ਫਿਰ ਤੁਸੀਂ ਪਹਿਲਾਂ ਸਾਨੂੰ ਅੱਜ ਦੀ ਰਾਤ ਬਾਰੇ ਹੀ ਕਿਉਂ ਨਹੀਂ ਦੱਸਦੇ 인ਦਰਜੀਤ ਸਿੰਘ ਉਤਸੁਕਤਾ ਨਾਲ ਬੋਲਿਆ ਕਈ ਦਹਾਕੇ ਲੱਗੇ ਹਨ ਕੌਮ ਨੂੰ ਇਸ ਰਾਤ ਤੱਕ ਪਹੁੰਚਦੇ ਹੋਏ ਤੁਸੀਂ ਪਹਿਲਾਂ ਰੁਸ਼ਨਾਉਂਦੇ ਸੂਰਜਾਂ ਦੀ ਕਥਾ ਤਾਂ ਸੁਣ ਲਓ ਮਗਰੋਂ ਇੱਥੇ ਹੀ ਆਉਗੇ ਹਰ ਸਿੱਖ ਬਾਲ ਨੇ ਇੱਥੇ ਆਉਣਾ ਹੀ ਹੈ ਤੁਹਾਡੇ ਵਿੱਚੋਂ ਹਰ ਬਾਲ ਨੇ ਸਰਦ ਹਨੇਰੀ ਰਾਤ ਨੂੰ ਸਰਸਾ ਪਾਰ ਕਰਨੀ ਹੈ ਹਰ ਇੱਕ ਨੇ ਚਮਕੌਰ ਦੀ ਜੰਗ ਤੋਂ ਪਹਿਲੀ ਠੰਡੀ ਰਾਤ ਦਾ ਸੇਕ ਮਾਰਨਾ ਹੈ ਹਰ ਇੱਕ ਨੇ ਸਰਹੰਦ ਦੇ ਠੰਡੇ ਬੁਰਜ ਦੇ ਪਾਲੇ ਵਿੱਚ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬੈਠੇ ਬਾਬਿਆਂ ਨੂੰ ਤੱਕਣਾ ਹੈ ਤੇ ਉਸ ਨਿੱਕੇ ਜੁਰਤ ਬਜਜ਼ਮੇ ਨੂੰ ਮਹਿਸੂਸ ਕਰਨਾ ਹੈ ਛੋਟੇ ਵੱਡੇ ਕੱਲੂ ਘਾਰੇ ਵਾਪਰਨ ਤੋਂ ਪਹਿਲੀਆਂ ਰਾਤਾਂ ਜਾ ਕੇ ਕਟਣੀਆਂ ਹਨ ਮੀਰ ਮੰਨੂ ਦੀ ਕੈਦ ਵਿੱਚ ਸਵਾ ਸਵਾ ਮਨ ਦੇ ਪੀਸਣ ਪੀਂਦੀਆਂ ਮਾਵਾਂ ਦੀਆਂ ਗੋਦਾਂ ਵਿੱਚ ਸੋਣਾ ਹੈ ਇਹ ਰਾਤਾਂ ਸੌਖੀਆਂ ਨਹੀਂ ਬੀਤਦੀਆਂ ਹੁੰਦੀ ਆ ਬੁੱਤਰੋ ਇਹ ਤਾਂ ਕੌਮ ਦੇ ਪਿੰਡਿਆਂ ਤੇ ਉਕਰ ਜਾਂਦੀਆਂ ਨੇ ਤੇ ਸਦਾ ਨਾਲ ਰਹਿੰਦੀਆਂ ਨੇ ਨਾਲ ਰੱਖਣੀਆਂ ਵੀ ਚਾਹੀਦੀਆਂ ਨੇ ਜਿਹੜੇ ਵੀ ਵਾਲ ਨੇ ਇੰਨਾ ਰਾਤਾਂ ਵੱਲ ਕੰਡ ਕੀਤੀ ਉਸ ਦੇ ਦਿਨ ਹਨੇਰੇ ਹੋ ਜਾਣਗੇ ਬਾਬੇ ਦੀ ਸੁਰਤ ਮੁੜ ਸਿਦਕਾਂ ਦੇ ਪੰਨਿਆਂ ਦੇ ਚਲੀ ਗਈ ਸੀ ਸਤਿਵਚਨ ਆਖ ਪੁੱਤਰਾ ਸਤਿਵਚਨ ਸਿੱਖ ਕਥਾ ਸਤਿਵਚਨ ਦੀ ਕਥਾ ਹੈ ਕਥਾ ਕਰਦੇ ਕਥਾਕਾਰ ਨੂੰ ਟੋਕੀਦਾ ਨਹੀਂ ਹੁੰਦਾ ਸਾਡਾ ਇਹੀ ਵਿਰਸਾ ਹੈ ਸਾਰੀ ਤਵਾਰੀਖ ਵਿੱਚ ਜਦ ਜਦ ਵੀ ਅਸੀਂ ਸਤਿਵਚਨ ਦੀ ਥਾਂ ਤਰਕ ਕੀਤਾ ਹੈ ਜਾਗੋ ਕਰਾਂਗੇ ਖ਼ਵਾਰ ਹੋਵਾਂਗੇ ਕਥਾ ਵਿੱਚ ਬਸ ਹੰਗਾਰਾ ਹੁੰਦਾ ਹੈ ਕਿਉਂ ਨਹੀਂ ਪਤਾ ਨਹੀਂ ਹੋਰ ਕਿਸੇ ਨੇ ਸੁਣਿਆ ਕਿ ਨਹੀਂ ਪਰ ਕੰਦੀ ਬਾਬਾ ਹੌਲੀ ਦੇਣੇ ਇਹ ਬੋਲ ਮੇਰੇ ਕੰਨ ਵਿੱਚ ਬੋਲ ਗਿਆ ਪਰ ਕੰਦੀ ਬਾਬਾ ਕਿੱਥੋਂ ਆਇਆ ਉਹਨੂੰ ਕਿਵੇਂ ਪਤਾ ਲੱਗਾ ਕਿ ਮੈਂ ਕੀ ਕਹਿ ਰਿਹਾ ਹਾਂ ਉਹ ਕਿਸੇ ਹੋਰ ਨੂੰ ਕਿਉਂ ਨਹੀਂ ਵਿਸਿਆ ਐਸੇ ਤਰਕ ਮوڑ ਮੇਰੇ ਅੰਦਰ ਆਏ ਪਰ ਬਾਬੇ ਦੇ ਬੋਲ ਸਤਿ ਬਚਨ ਆਖ ਪੁੱਤਰਾ ਸਤਿ ਬਚਨ ਇੱਕਦਮ ਫੇਰ ਮੇਰੇ ਕੰਨਾਂ ਵਿੱਚ ਗੂੰਜੇ ਤੇ ਸਤਿ ਬਚਨ ਬਾਬਾ ਸਤਿ ਬਚਨ ਜੀ ਮੇਰੇ ਮੂੰਹੋਂ ਤੁਰੰਤ ਨਿਕਲਿਆ ਇਹ ਬੋਲ ਬਾਬੇ ਪੰਗੋ ਦੇ ਨਾਲ-ਨਾਲ ਕੰਦੀ ਬਾਬੇ ਨੂੰ ਵੀ ਬੋਲੇ ਗਏ ਸੀ ਬਾਬਾ ਪੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਿਆ ਕਰੀਏ ਕਥਾ ਸ਼ੁਰੂ ਅਸੀਂ ਮੁਸਕਰਾਉਂਦਿਆਂ ਹਾਮੀ ਭਰੀ ਚਲੋ ਆਪਾਂ ਥੋੜਾ ਪਿੱਛੋ ਸ਼ੁਰੂ ਕਰਦੇ ਹਾਂ ਬਾਬੇ ਨੇ ਸਾਡੀ ਰੁਚੀ ਦੇਖਦੇ ਆ ਕਥਾ ਕੁਝ ਪੇਸ਼ਾਂਤ ਉਹ ਸ਼ੁਰੂ ਕਰਨ ਦਾ ਫੈਸਲਾ ਕੀਤਾ ਛੋਟੇ कल्लू ਕਾਰੇ ਤੇ ਰਾਮ ਰੌਣੀ ਦੇ ਘੇਰੇ ਮਗਰੋਂ ਬਾਬਾ ਸਾਨੂੰ ਸਿੱਧਾ ਸ਼ਹੀਦ ਨਿੰਗ ਸਿੰਘ ਬਾਬਾ ਗੁਰਬਖਸ਼ ਸਿੰਘ ਦੇ ਚਰਨ ਪਰਸਨਲੀ ਲੈ ਆਇਆ ਸੀ ਸ਼ਾਇਦ ਕਥਾ ਮੰਗ ਕਰਦੀ ਸੀ ਕਿ ਵਿਚਲਾ ਰਹਿ ਗਿਆ ਪੂਰਵੀ ਪੂਰਿਆ ਜਾਵੇ ਗੱਲ ਫੇਰ ਸਿੱਖ ਮਿਸਲਾਂ ਦੇ ਮੋਢ ਵੱਜਣ ਤੋਂ ਹੀ ਸ਼ੁਰੂ ਕਰਦੇ ਹਾਂ ਸਤਿਵਚਨ ਬਾਬਾ ਜੀ ਅਸੀਂ ਕਥਾ ਕਾ ਤੇ ਕਥਾ ਨੂੰ ਸੀਸ ਨਿਵਾਇਆ ਤੇ ਕਥਾ ਸਾਨੂੰ ਅਕਾਲ ਬੁੰਗੇ ਤੇ ਸਜੇ ਬੈਠੇ ਨਵਾਬ ਕਪੂਰ ਸਿੰਘ ਜੀ ਦੇ ਸੰਮੁਖ ਲੈ ਗਏ ਵਾਹਿਗੁਰੂ ਅੱਜ ਦੇ ਲਈ ਇੰਨਾ ਹੀ ਜੀ ਅਧਿਆਇ ਦੋ ਸਮਾਪਤ ਹੋ ਚੁੱਕਿਆ ਹੈ ਕੱਲ ਆਪਾਂ ਮਿਲਦੇ ਹਾਂ ਤੁਹਾਨੂੰ ਅਧਿਆਇ ਤਿੰਨ ਦੇ ਨਾਲ ਸ਼ੁਕਰੀਆ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ